ਮੈਂ Dalbara Singh, ਫਰੀਡਮ ਫਾਈਟਰ ਉਜਾਗਰ ਸਿੰਘ ਸਰਕਾਰੀ ਹਾਈ ਸਕੂਲ ਨਰੜੂ ਦੋ ਹਜ਼ਾਰ ਵੀਹ ਤੋਂ ਐਜ਼ ਹੈੱਡਮਾਸਟਰ ਕੰਮ ਕਰ ਰਿਹਾ ਹਾਂ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਅੱਛੀ ਸੋਚ ਸਦਕਾ ਦੋ ਹਜ਼ਾਰ ਤੇਈ ਦੇ ਵਿੱਚ ਸੈਕੰਡ ਬੈਚ ਦੇ ਰਾਹੀਂ ਮੈਂ ਆਈ I am Ahmedabad ਪੰਜ ਦਿਨਾਂ ਦੀ ਟ੍ਰੇਨਿੰਗ ਲਗਾ ਕੇ ਆਇਆ। ਉਸ ਟ੍ਰੇਨਿੰਗ ਵਿੱਚੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਉਹ ਜਿਹੜੀਆਂ ਗੱਲਾਂ ਸੀਗੀਆਂ, ਉਹਨਾਂ ਨੂੰ ਮੈਂ ਆਪਣੇ ਸਕੂਲ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲੀ ਗੱਲ ਮੈਂ ਉੱਥੇ ਸਿੱਖੀ ਹੈ ਟਾਈਮ ਮੈਨੇਜਮੈਂਟ। ਅੱਧਾ ਘੰਟਾ ਪਹਿਲਾਂ ਸਕੂਲ 'ਚ ਆ ਜਾਂਦਾ ਹਾਂ ਤੇ ਮੇਰੇ ਤੋਂ ਬਾਅਦ ਮੇਰੇ ਸਟਾਫ ਮੈਂਬਰਸ ਵੀ ਟਾਈਮ ਤੇ ਸਕੂਲ ਆ ਜਾਂਦੇ ਹਨ। ਉਸ ਤੋਂ ਬਾਅਦ ਜਿਹੜੇ ਮੇਰੇ ਸਟਾਫ ਮੈਂਬਰਸ ਹੈ, ਉਹਨਾਂ ਨੂੰ ਜੋ ਵੀ ਕੰਮ ਦਿੱਤਾ ਜਾਂਦਾ ਹੈ, ਹਰ ਟਾਸਕ ਨੂੰ ਵਿਦਇਨ ਟਾਈਮ ਕੰਪਲੀਟ ਕਰਦੇ ਨੇ, ਜਿਹਦੇ ਨਾਲ ਕਿ ਸਕੂਲ ਦੀ ਡਿਵੈਲਪਮੈਂਟ ਹੁੰਦੀ ਹੈ। ਦੂਜੀ ਗੱਲ ਉੱਥੋਂ ਮੈਂ ਸਿੱਖੀ ਹੈ ਕਿ ਅਟੈਂਡੈਂਸ ਨੂੰ ਕਿੱਦਾਂ ਵਧਾਇਆ ਜਾ ਸਕਦਾ ਸਕੂਲ ਦੇ ਵਿੱਚ। ਤਾਂ ਉਹਦੇ ਲਈ ਮੈਂ ਜਿਹੜੇ ਮੇਰੇ ਟੀਚਰਸ ਨੇ, ਜੇ ਕੋਈ ਬੱਚਾ ਸਕੂਲ ਲੋਕ ਐਬਸੈਂਟ ਹੋ ਰਿਹਾ ਹੈ, ਤਾਂ ਉਹਦੇ ਲਈ ਇਹ ਟੀਚਰਸ ਨੇ ਬੱਚੇ ਦੇ ਘਰ ਜਾਂਦੇ ਨੇ, ਉੱਥੋਂ ਉਹਦਾ ਕਾਰਨ ਪਤਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹਨੂੰ ਰੂਟ ਕਾਜ਼ ਐਨਾਲਿਸਿਸ ਕਹਿੰਦੇ ਆ। ਬੱਚਾ ਸਕੂਲ ਕਿਉਂ ਨਹੀਂ ਆ ਰਿਹਾ? ਜਦੋਂ ਉਹਦਾ ਕਾਰਨ ਲੱਭ ਲੈਂਦੇ ਹਨ, ਤਾਂ ਉਹ ਤੋਂ ਬਾਅਦ ਉਸ ਕਾਰਨ ਨੂੰ ਸੋਲਵ ਕਰਕੇ ਬੱਚਿਆਂ ਨੂੰ ਸਕੂਲ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦੇ ਨਾਲ ਸਕੂਲ ਵਿੱਚ ਅਟੈਂਡੈਂਸ ਵਿੱਚ ਵਾਧਾ ਹੋਇਆ ਹੈ। ਇਹਦੇ ਨਾਲ ਹੀ ਇੱਕ ਸਕੂਲ ਦੇ ਵਿੱਚ ਡਿਸਪਲਿਨ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਦੋ ਫੀਮੇਲ ਮੈਂਬਰਸ ਹਨ ਤੇ ਇੱਕ ਮੇਲ ਮੈਂਬਰ ਹੈ, ਜੋ ਕਿ ਜਦੋਂ ਵੀ ਸਕੂਲ 'ਚ ਕੋਈ ਵਿਦਿਆਰਥੀ ਇਨਡਿਸਪਲਿਨ ਕ੍ਰੀਏਟ ਕਰਦਾ ਹੈ, ਤਾਂ ਉਹਨਾਂ ਨੂੰ ਉਹ ਟੀਚਰਸ ਜੋ ਕਾਰਨ ਹੈ ਇਨਡਿਸਪਲਿਨ ਦਾ, ਉਹ ਪਤਾ ਕਰਕੇ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਤੋਂ ਇਲਾਵਾ ਸਕੂਲ ਦੇ ਵਿੱਚ ਬੜੀ ਵਧੀਆ ਇੱਕ ਲਾਇਬ੍ਰੇਰੀ ਬਣਾਈ ਹੈ, ਜੋ ਕਿ ਬਿਲਕੁਲ ਹੀ ਅਲੱਗ ਦਿੱਖ ਹੈ। ਤੇ ਨਾਲ ਹੀ ਜੋ ਸਕੂਲ ਦੇ ਲੈਬਸ ਨੇ, ਉਹ ਬੜੀ ਵਧੀਆ ਨੇ, ਖਾਸ ਕਰਕੇ ਸਕੂਲ ਦੀ ਸਾਇੰਸ ਲੈਬ, ਜਿੱਥੇ ਕਿ ਜੋ ਗ੍ਰਹਿ ਨੇ ਉਹ ਛੱਤ ਦੇ ਉੱਪਰ ਲਗਾਏ ਗਏ ਹਨ ਤੇ ਜਸਟ ਉਹ ਇੱਕ ਵਰਕਿੰਗ ਮਾਡਲ ਦੀ ਤਰ੍ਹਾਂ ਕੰਮ ਕਰਦੇ ਨੇ। ਤੇ ਇਦਾਂ ਹੀ ਜੋ ਮੇਰੇ ਸਕੂਲ ਵਿੱਚ ਇੱਕ ਇੰਗਲਿਸ਼ ਲੈਬ ਬਣਾਈ ਗਈ ਹੈ, ਜਿੱਥੇ ਵਿਦਿਆਰਥੀ spoken English with the help of headphone ਸਿੱਖਦੇ ਹਨ। ਅੰਤ ਵਿੱਚ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਦੀ ਮਿਹਨਤ ਸਦਕਾ ਸਾਨੂੰ ਅਹਿਮਦਾਬਾਦ ਵਿਖੇ ਜਾਣ ਦਾ ਮੌਕਾ ਮਿਲਿਆ ਤੇ ਜੋ ਅਸੀਂ ਉੱਥੋਂ ਸਿੱਖ ਕੇ ਆਏ ਸੀਗੇ, ਉਹਨੂੰ ਸਕੂਲ ਵਿੱਚ ਲਾਗੂ ਕਰਨ ਦਾ ਮੌਕਾ ਮਿਲਿਆ। Thanks.